WhatsApp ਤੇ ਛੋਟੇ ਬਿਜਨੈੱਸ ਲਈ ਕਿਵੇਂ ਕਰੀਏ Marketing? ਜਾਣੋ ਸੌਖੇ ਤੇ ਅਸਰਦਾਰ TIPS। Hello ਦੋਸਤੋ, ਸਤਿ ਸ਼੍ਰੀ ਅਕਾਲ। ਪੰਜਾਬੀ ਟੈਕ ਗੁਰੂ ਚੈਨਲ ਤੁਹਾਡਾ ਸਵਾਗਤ ਕਰਦਾ ਹੈ। ਜਿਵੇਂ ਕਿ ਤੁਸੀਂ ਜਾਣਦੇ ਹੋ, ਅਸੀਂ ਸਮੇਂ-ਸਮੇਂ ਤੇ ਟੈਕਨੋਲੋਜੀ ਤੇ ਬਿਜ਼ਨਸ ਦੇ ਅਪਡੇਟ ਤੁਹਾਡੇ ਨਾਲ ਸਾਂਝੇ ਕਰਦੇ ਰਹਿੰਦੇ ਹਾਂ। ਇਸ ਲਈ ਵੀਡੀਓ ਨੂੰ ਤੁਸੀਂ ਲਾਈਕ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲਓ, ਤਾਂ ਕਿ ਟੈਕਨੋਲੋਜੀ ਦੇ ਅਪਡੇਟ ਤੁਹਾਡੇ ਤੱਕ ਪਹੁੰਚਣ ਸਭ ਤੋਂ ਪਹਿਲਾਂ। ਚਲੋ ਸ਼ੁਰੂ ਕਰਦੇ ਹਾਂ ਅੱਜ ਦਾ ਵੱਡਾ ਅਪਡੇਟ। ਅੱਜ ਦੇ ਡਿਜੀਟਲ ਯੁੱਗ ਵਿੱਚ ਛੋਟੇ ਕਾਰੋਬਾਰਾਂ ਲਈ ਮਾਰਕੀਟਿੰਗ ਪਹਿਲਾਂ ਨਾਲੋਂ ਕਿਤੇ ਜ਼ਿਆਦਾ ਆਸਾਨ ਅਤੇ ਕਿਫਾਇਤੀ ਹੋ ਗਈ ਹੈ। ਸੋਸ਼ਲ ਮੀਡੀਆ ਅਤੇ ਮੈਸੇਜਿੰਗ ਐਪਸ ਨੇ ਛੋਟੇ ਕਾਰੋਬਾਰਾਂ ਨੂੰ ਆਪਣੇ ਗ੍ਰਾਹਕਾਂ ਤੱਕ ਸਿੱਧੇ ਪਹੁੰਚਣ ਦਾ ਮੌਕਾ ਦਿੱਤਾ ਹੈ। WhatsApp ਇੱਕ ਅਜਿਹਾ ਸਾਧਨ ਬਣ ਗਿਆ ਹੈ ਜੋ ਨਾ ਸਿਰਫ ਚੈਟਿੰਗ ਲਈ ਉਪਯੋਗੀ ਹੈ, ਸਗੋਂ ਕਾਰੋਬਾਰ ਦੇ ਪ੍ਰਚਾਰ ਅਤੇ ਗਾਹਕ ਸੇਵਾ ਲਈ ਵੀ ਉਪਯੋਗੀ ਹੈ। WhatsApp ਦਾ ਸਭ ਤੋਂ ਵੱਡਾ ਫਾਇਦਾ ਇਹ ਹੈ ਕਿ ਇਹ ਆਪਣੇ ਗ੍ਰਾਹਕਾਂ ਦੇ ਫੋਨ ਤੇ ਸਿੱਧੇ ਸੁਨੇਹੇ ਪਹੁੰਚਾਉਂਦਾ ਹੈ, ਜਿਸ ਨਾਲ ਤੁਹਾਡੀ ਜਾਣਕਾਰੀ ਅਣਦੇਖੀ ਹੋ ਜਾਂਦੀ ਹੈ। ਤੁਸੀਂ ਨਵੇਂ ਉਤਪਾਦ ਲਾਂਚ, ਵਿਸ਼ੇਸ਼ ਪੇਸ਼ਕਸ਼ਾਂ, ਛੋਟਾਂ ਜਾਂ ਫਿਰ ਸਮਾਗਮਾਂ ਬਾਰੇ ਜਾਣਕਾਰੀ ਮਿੰਟਾਂ ਵਿੱਚ ਹਜ਼ਾਰਾਂ ਲੋਕਾਂ ਨਾਲ ਸਾਂਝੀ ਕਰ ਸਕਦੇ ਹੋ। ਇਸ ਤੋਂ ਇਲਾਵਾ ਇਹ ਪਲੇਟਫਾਰਮ ਤੁਹਾਨੂੰ ਤੁਹਾਡੇ ਗ੍ਰਾਹਕਾਂ ਨਾਲ ਨਿੱਜੀ ਸੰਬੰਧ ਬਣਾਉਣ ਵਿੱਚ ਮਦਦ ਕਰਦਾ ਹੈ, ਜੋ ਕਿ ਇੱਕ ਵੱਡੀ ਇਸ਼ਤਿਹਾਰਬਾਜ਼ੀ ਮੁਹਿੰਮ ਨਾਲ ਸੰਭਵ ਨਹੀਂ ਹੈ। ਛੋਟੇ ਕਾਰੋਬਾਰਾਂ ਲਈ WhatsApp ਦੀ ਸਹੀ ਵਰਤੋਂ ਨਾ ਸਿਰਫ ਵਿਕਰੀ ਵਧਾਉਂਦੀ ਹੈ, ਬਲਕਿ ਤੁਹਾਡੇ ਬ੍ਰਾਂਡ ਲਈ ਵਫਾਦਾਰੀ ਵੀ ਵਧਾਉਂਦੀ ਹੈ। ਹੁਣ ਅਸੀਂ ਜਾਣਦੇ ਹਾਂ ਕਿ ਤੁਸੀਂ ਆਪਣੇ ਛੋਟੇ ਕਾਰੋਬਾਰ ਦੀ ਮਾਰਕੀਟਿੰਗ ਲਈ WhatsApp ਦੀ ਵਰਤੋਂ ਕਿਵੇਂ ਕਰ ਸਕਦੇ ਹੋ। ਇੱਕ WhatsApp business account ਬਣਾਓ। ਪਹਿਲਾਂ ਆਪਣੇ ਕਾਰੋਬਾਰ ਲਈ WhatsApp business app download ਕਰ ਲਓ। ਇਹ ਮੁਫਤ ਐਪ ਤੁਹਾਨੂੰ ਇੱਕ ਕਾਰੋਬਾਰੀ ਪ੍ਰੋਫਾਈਲ ਬਣਾਉਣ ਅਤੇ ਆਪਣੇ ਉਤਪਾਦਾਂ ਅਤੇ ਸੇਵਾਵਾਂ ਨੂੰ ਪ੍ਰਦਰਸ਼ਿਤ ਕਰਨ ਅਤੇ ਆਟੋ ਸੁਨੇਹੇ ਅਤੇ ਸਥਿਤੀ ਅਪਡੇਟ ਭੇਜਣ ਦੀ ਆਗਿਆ ਦਿੰਦੀ ਹੈ। ਆਪਣੇ ਕਾਰੋਬਾਰ ਦਾ ਨਾਮ, ਲੋਗੋ, ਸਥਾਨ ਅਤੇ ਸੰਪਰਕ ਜਾਣਕਾਰੀ ਸਹੀ ਢੰਗ ਨਾਲ ਦਰਜ ਕਰੋ। ਗ੍ਰਾਹਕਾਂ ਨਾਲ ਜੁੜੋ। WhatsApp ਤੇ ਮਾਰਕੀਟਿੰਗ ਲਈ ਗ੍ਰਾਹਕਾਂ ਦੀ ਸੂਚੀ ਬਣਾਉਣਾ ਬੜਾ ਜ਼ਰੂਰੀ ਹੈ। ਆਪਣੇ ਮੌਜੂਦਾ ਗ੍ਰਾਹਕਾਂ ਦੇ ਨੰਬਰ ਉਹਨਾਂ ਦੀ ਇਜਾਜ਼ਤ ਨਾਲ ਇਕੱਠੇ ਕਰੋ। ਉਹਨਾਂ ਨੂੰ ਸਮੂਹ ਜਾਂ ਪ੍ਰਸਾਰਣ ਸੂਚੀਆਂ ਵਿੱਚ ਸ਼ਾਮਿਲ ਕਰੋ। ਸਪੈਮ ਤੋਂ ਬਚਣ ਲਈ ਇਜਾਜ਼ਤ ਤੋਂ ਬਿਨਾਂ ਸੁਨੇਹੇ ਨਾ ਭੇਜੋ। ਪ੍ਰਸਾਰਣ ਅਤੇ ਸਮੂਹਾਂ ਦੀ ਸਹੀ ਵਰਤੋਂ। ਪ੍ਰਸਾਰਣ ਸੂਚੀਆਂ ਲਈ ਤੁਹਾਨੂੰ ਇੱਕੋ ਸਮੇਂ ਕਈ ਗ੍ਰਾਹਕਾਂ ਨੂੰ ਸੁਨੇਹੇ ਭੇਜਣ ਦੀ ਆਗਿਆ ਦਿੰਦੀ ਹੈ। ਸਮੂਹਾਂ ਵਿੱਚ ਤੁਸੀਂ ਵਿਸ਼ੇਸ਼ ਪੇਸ਼ਕਸ਼ਾਂ, ਜਿਵੇਂ ਨਵੇਂ ਉਤਪਾਦਾਂ ਜਾਂ ਛੋਟਾਂ ਬਾਰੇ, ਛੋਟਾਂ ਜਾਣੀ ਕਿ ਡਿਸਕਾਊਂਟਾਂ ਬਾਰੇ ਜਾਣਕਾਰੀ ਸਾਂਝੀ ਕਰ ਸਕਦੇ ਹੋ। ਸਮੂਹਾਂ ਵਿੱਚ ਲੋਕਾਂ ਨੂੰ ਪਰੇਸ਼ਾਨ ਨਾ ਕਰਨ ਦਾ ਧਿਆਨ ਰੱਖੋ ਅਤੇ ਸਿਰਫ ਉਪਯੋਗੀ ਜਾਣਕਾਰੀ ਸਾਂਝੀ ਕਰੋ। ਸਟੇਟਸ ਦੀ ਵਰਤੋਂ। WhatsApp status ਛੋਟੇ ਕਾਰੋਬਾਰਾਂ ਲਈ ਇੱਕ ਛੋਟਾ ਮਾਰਕੀਟਿੰਗ ਟੂਲ। ਨਵੇਂ ਉਤਪਾਦ ਲਾਂਚ ਸਾਂਝੇ ਕਰੋ, ਵਿਕਰੀ ਜਾਂ ਪੇਸ਼ਕਸ਼ਾਂ ਸਾਂਝੀਆਂ ਕਰੋ, ਆਪਣੇ ਗ੍ਰਾਹਕਾਂ ਨਾਲ ਸੰਬੰਧ ਬਣਾਓ ਅਤੇ ਉਹਨਾਂ ਨੂੰ ਅਪਡੇਟ ਰੱਖੋ। ਗਾਹਕ ਸੇਵਾ ਅਤੇ ਸੰਬੰਧ ਬਣਾਉਣਾ। WhatsApp ਦਾ ਸਭ ਤੋਂ ਵੱਡਾ ਫਾਇਦਾ ਇਹ ਹੈ ਕਿ ਤੁਸੀਂ ਗ੍ਰਾਹਕਾਂ ਨਾਲ ਸਿੱਧਾ ਸੰਪਰਕ ਕਰ ਸਕਦੇ ਹੋ।
ਉਹਨਾਂ ਦੇ ਸਵਾਲਾਂ ਦੇ ਜਲਦੀ ਜਵਾਬ ਦਿਓ, ਫੀਡਬੈਕ ਇਕੱਠਾ ਕਰੋ ਅਤੇ ਵਿਅਕਤੀਗਤ ਸੁਨੇਹੇ ਭੇਜੋ। ਇਹ ਗ੍ਰਾਹਕਾਂ ਨੂੰ ਤੁਹਾਡੇ ਕਾਰੋਬਾਰ ਪ੍ਰਤੀ ਵਫਾਦਾਰ ਬਣਨ ਵਿੱਚ ਮਦਦ ਕਰ ਸਕਦਾ ਹੈ। ਤਾਂ ਦੋਸਤੋ, ਸਾਨੂੰ ਉਮੀਦ ਹੈ ਜੇ ਤੁਸੀਂ ਵੀ ਇੱਕ ਬਿਜ਼ਨਸ ਚਲਾਉਣਾ ਚਾਹੁੰਦੇ ਹੋ ਤਾਂ WhatsApp business ਦੇ ਉੱਤੇ ਮਾਰਕੀਟਿੰਗ ਕਿਵੇਂ ਕਰੀਏ, ਅੱਜ ਦਾ ਇਹ ਅਪਡੇਟ ਤੁਹਾਡੇ ਲਈ ਕਾਫੀ ਲਾਹੇਮੰਦ ਹੋਵੇਗਾ। ਇਸ ਅਪਡੇਟ ਸੰਬੰਧੀ ਤੁਹਾਡੀ ਕੀ ਰਾਏ ਹੈ, ਸਾਨੂੰ ਕਮੈਂਟ ਸੈਕਸ਼ਨ ਵਿੱਚ ਕਮੈਂਟ ਕਰਕੇ ਜ਼ਰੂਰ ਦੱਸਣਾ। ਵੀਡੀਓ ਨੂੰ ਲਾਈਕ ਕਰਨਾ, ਚੈਨਲ ਨੂੰ ਸਬਸਕ੍ਰਾਈਬ ਕਰਨਾ ਤੇ ਵੀਡੀਓ ਨੂੰ ਸ਼ੇਅਰ ਕਰਨਾ ਨਾ ਭੁੱਲਣਾ। ਇਸੇ ਤਰ੍ਹਾਂ ਦੇ ਹੋਰ ਅਪਡੇਟਸ ਲਈ ਜੁੜੇ ਰਹੋ ਸਾਡੇ ਚੈਨਲ SR alert ਤੇ।